ਸ਼ਰਧਾਲੂਆਂ ਦੀ ਮੌਤ ਤੋਂ ਬਾਅਦ SGPC ਦੇ ਵੱਲੋਂ ਇੱਕ ਵੱਡਾ ਫੈਸਲਾ ਲਿਆ ਗਿਆ ਹੈ। ਕੜਾਹੇ ਦੇ ਵਿੱਚ ਡਿੱਗਣ ਦੇ ਨਾਲ ਜਿਹੜੀ ਸ਼ਰਧਾਲੂ ਦੀ ਮੌਤ ਹੋਈ ਸੀ, ਉਸ ਤੋਂ ਬਾਅਦ ਜਿਹੜਾ ਹੈ langar hall ਦੇ ਵਿੱਚ ਕੜਾਹੀਆਂ ਤੇ ਜੰਗਲੇ ਲਗਾਏ ਜਾਣਗੇ। ਸੇਵਾਦਾਰ ਤੇ ਸ਼ਰਧਾਲੂਆਂ ਦੀ ਸੁਰੱਖਿਆ ਯਕੀਨੀ ਬਣਾਉਣ ਦੇ ਲਈ ਜਿਹੜਾ ਹੈ ਇਹ ਉਪਰਾਲਾ ਕੀਤਾ ਗਿਆ ਹੈ। ਤੇ ਸ਼ਰਧਾਲੂ ਦੀ ਮੌਤ ਤੋਂ ਬਾਅਦ SGPC ਦੇ ਵੱਲੋਂ ਇਹ ਵੱਡਾ ਫੈਸਲਾ ਲਿਆ ਗਿਆ ਹੈ। ਕੜਾਹੇ ਦੇ ਵਿੱਚ ਡਿੱਗਣ ਦੇ ਨਾਲ ਸ਼ਰਧਾਲੂ ਦੀ ਮੌਤ ਹੋਈ ਸੀ। ਹੁਣ ਇਸ ਤੋਂ ਬਾਅਦ ਜਿਹੜਾ ਹੈ ਇਹ ਵੱਡਾ ਫੈਸਲਾ ਲਿਆ ਗਿਆ ਹੈ ਕਿ ਕੜਾਹੇ ਦੇ ਵਿੱਚ ਉੱਪਰ ਜਿਹੜਾ ਹੈ ਜੰਗਲੇ ਲਗਾਏ ਜਾਣਗੇ ਤਾਂ ਜੋ ਇਸ ਤਰੀਕੇ ਦੇ ਹਾਦਸੇ ਨੂੰ ਰੋਕਿਆ ਜਾ ਸਕੇ ਤੇ langar hall ਦੇ ਵਿੱਚ ਕੜਾਹੇ ਤੇ ਜੰਗਲੇ ਲੱਗਣਗੇ। SGPC ਦੇ ਵੱਲੋਂ ਵੱਡਾ ਫੈਸਲਾ ਲਿਆ ਗਿਆ ਹੈ।
ਹਾਦਸਾ ਸੀ, ਉਸ ਤੋਂ ਬਾਅਦ ਇਹਤਿਆਤ ਦੇ ਤੌਰ ਤੇ ਕੀ ਫੈਸਲਾ ਕੀਤਾ ਗਿਆ?
Shiromani Committee ਦੀ ਐਗਜ਼ੈਕਟਿਵ ਵਿੱਚ ਫੈਸਲਾ ਕੀਤਾ ਗਿਆ ਹੈ ਕਿ ਇੱਕ ਤੇ ਜਿੱਥੇ ਕੜਾਹੇ ਨੇ ਉਹਨਾਂ ਦੇ ਚਾਰੇ ਪਾਸੇ ਜੰਗਲਾ ਲਾਇਆ ਜਾਵੇ ਤਾਂ ਜੋ ਕੋਈ ਵੀ ਜਿਹੜਾ ਉਸ ਕੜਾਹੇ ਵਿੱਚ ਡਿੱਗਣ ਤੋਂ ਬਚ ਸਕੇ। ਇੱਕ ਅਸੀਂ ਹੋਰ ਵੀ ਫੈਸਲਾ ਕੀਤਾ ਕਿ ਜਿਹੜੇ ਜਿਹੜੇ ਸਾਡੇ gurudwara ਸਾਹਿਬਾਨ ਨੇ ਜਾਂ ਪਹਿਲਾਂ ਦਰਬਾਰ ਸਾਹਿਬ ਹੀ ਅਸੀਂ ਆ ਜਾਈਏ, ਕਿ ਅਸੀਂ ਸੇਫਟੀ ਬੈਲਟ ਵੀ ਅਸੀਂ ਸੰਪਰਕ ਕਰਕੇ ਕਿ ਜਿਹੜਾ ਸੇਫਟੀ ਬੈਲਟ ਬਣਾਉਂਦੇ ਨੇ ਕਿ ਉਹ ਅਸੀਂ ਸੇਫਟੀ ਬੈਲਟ ਬਣਾ ਰਹੇ ਹਾਂ ਕਿ ਜਿਹੜਾ ਕੋਈ ਵੀ ਵਿਅਕਤੀ ਜਿਹੜਾ ਸਾਡਾ ਹਲਵਾਈ ਆ ਉਹ ਜਦੋਂ ਕੜਾਹੇ 'ਚ ਕੜਛਾ ਮਾਰਦੇ ਨੇ, ਚਾਹੇ ਉਹ ਦਾਲ ਬਣਾਉਂਦੇ ਨੇ, ਉਹ ਉੱਥੋਂ ਤੱਕ ਪਹੁੰਚ ਨਾ ਸਕਣ ਕੜਾਹੇ ਤੱਕ, ਕੜਾਹੇ ਦੀ ਮਤਲਬ ਗਾਂਹ ਨਾ ਉਲਰਨ, ਕਿਉਂਕਿ ਸੇਫਟੀ ਬੈਲਟ ਹੀ ਉੱਤੇ ਟੰਗੀ ਉੱਤੇ ਹੋਊਗੀ, ਬੱਝੀ ਹੋਊਗੀ ਤੇ ਨਾਲ ਉਹਨਾਂ ਦੇ ਲੱਗੀ ਹੋਊਗੀ। ਉਹ ਜਦੋਂ ਵੀ ਕਿਤੇ ਕੜਾਹੇ ਨੂੰ ਆਉਣਗੇ ਉਹ ਖਿੱਚ ਪੈ ਜਾਊਗੀ, ਪਿਛਾਂਹ ਚੱਲ ਜਾਣਗੇ।
ਜਿਸ ਤਰ੍ਹਾਂ ਸੀਟ ਬੈਲਟ ਲਾਉਂਦੇ
ਹਾਂ, ਜਿਸ ਤਰ੍ਹਾਂ ਸੀਟ ਬੈਲਟ ਆਪਾਂ ਆਮ ਜਹਾਜ਼ 'ਚ ਜਾਂ ਗੱਡੀਆਂ 'ਚ ਲਾਉਂਦੇ ਆ, ਇਸੇ ਤਰ੍ਹਾਂ ਹੀ ਇੱਕ ਉਹ ਬੈਲਟ ਹੋਊਗੀ। ਉਹ ਅਸੀਂ ਵਿਚਾਰ ਕੀਤੀ ਮੀਟਿੰਗ 'ਚ, ਮਾਨਯੋਗ ਪ੍ਰਧਾਨ ਸਾਹਿਬ ਨੇ ਕਿਹਾ ਕਿ ਇਹ ਮੁਲਾਜ਼ਮਾਂ ਦੀ ਜਿਹੜੇ ਹਲਵਾਈ ਨੇ ਜਾਂ ਕੋਈ ਸੇਵਾ ਕਰਦਾ, ਇਹਨਾਂ ਦੀ ਸੇਫਟੀ ਦਾ ਬਹੁਤ ਧਿਆਨ ਰੱਖਿਆ ਜਾਵੇ। ਮਾਨਯੋਗ ਦੇ ਪ੍ਰਧਾਨ ਸਾਹਿਬ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਹੀ ਅਸੀਂ ਜਿਹੜੇ ਜਿੰਨੇ ਵੀ ਸਾਡੇ ਦਰਬਾਰ ਸਾਹਿਬ 'ਚ ਕੜਾਹੇ ਨੇ ਉਹਨਾਂ ਤੇ ਅਸੀਂ ਇਹ ਜਿਹੜੇ ਜੰਗਲੇ ਲਾਤੇ ਨੇ। ਜੰਗਲਿਆਂ ਤੋਂ ਬਾਅਦ ਸਾਡਾ ਦੂਜਾ ਸਟੈਪ ਆ ਜਿਹੜੀ ਸੇਫਟੀ ਬੈਲਟ। ਇੱਦਾਂ ਹੀ ਹੈ ਜਿਹੜੇ ਜਿੱਥੇ ਜਿੱਥੇ ਵੱਡੇ ਸਾਡੇ gurudwara ਸਾਹਿਬਾਨ ਨੇ ਉਹਨਾਂ 'ਚ ਵੀ ਅਸੀਂ ਇਹ ਲੋੜ ਮਹਿਸੂਸ ਕਰਕੇ ਜਿੱਥੇ ਲੋੜ ਹੋਊਗੀ ਉੱਥੇ ਵੀ ਅਸੀਂ ਇੱਦਾਂ ਦੇ ਪ੍ਰਬੰਧ ਕਰਾਵਾਂਗੇ, ਕਿਉਂਕਿ ਜਿਹੜੇ ਸੰਗਤ ਅਤੇ ਜਿਹੜੇ ਸਾਡੇ ਹਲਵਾਈ ਨੇ ਇਹਨਾਂ ਦੀ ਸੇਫਟੀ ਬਹੁਤ ਜ਼ਰੂਰੀ ਆ, ਕਿਉਂਕਿ ਸੰਗਤ ਵੀ ਕਈ ਵਾਰ ਹਲਵਾਈਆਂ ਨਾਲ ਸੇਵਾ ਕਰਨ ਲੱਗ ਪੈਂਦੀ ਆ ਤੇ ਉਹਨਾਂ ਦੀ ਸੇਫਟੀ ਨੂੰ ਮੁੱਖ ਰੱਖਦਿਆਂ ਹੋਇਆਂ ਇਹ ਬਹੁਤ ਜ਼ਰੂਰੀ ਕਾਰਜ ਹੋਣ ਕਰਕੇ ਅਸੀਂ ਪਹਿਲ ਦੇ ਆਧਾਰ ਤੇ ਕਰ ਰਹੇ ਹਾਂ। ਜੰਗਲੇ ਅਸੀਂ ਲਵਾਤੇ ਨੇ ਤੇ ਜਲਦ ਹੀ ਇਹ ਸੇਫਟੀ ਬੈਲਟ ਜਿਹੜਾ ਉਹ ਵੀ ਲਾਵਾਂਗੇ ਤਾਂ ਜੋ ਕੋਈ ਵੀ ਅਗਾਂਹ ਵਿਅਕਤੀ ਜਿਹੜਾ ਉਹਦਾ ਨੁਕਸਾਨ ਨਾ ਹੋ ਸਕੇ, ਕਿਉਂਕਿ ਮਨੁੱਖੀ ਜਾਨਾਂ ਜਿਹੜੀਆਂ ਬਹੁਤ ਕੀਮਤੀ ਨੇ ਤੇ ਹਰ ਇੱਕ ਦੀ ਜਾਨ ਬਚਾਉਣਾ ਜਿਹੜਾ ਸਾਡੇ ਕਾਰਜ ਖੇਤਰ ਦੇ ਵਿੱਚ ਆ ਉਹਦੀ ਜਾਨ ਬਚਾਉਣਾ ਸਾਡਾ ਫਰਜ਼ ਬਣਦਾ ਆ ਤੇ ਫਰਜ਼ਾਂ ਦੀ ਪੂਰਤੀ ਕਰਦੇ ਹੋਏ ਅਸੀਂ ਇਹ ਕਾਰਜ ਕਰ ਰਹੇ ਹਾਂ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ।